ਕਮੀਜ਼ ਤੇ ਉਹਨੇ ਪਾਇਆ ਹੀ ਬੇਸ਼ਰਮੀ ਦਾ ਭਰਿਆ ਸੀਗਾ, ਉਹਦੇ ਤੇ ਬਾਜੂ ਹੈ ਹੀ ਨਹੀਂ ਸੀਗੇ। ਤੇ 2 ਟਕੇ ਦੇ ਭਈਏ ਤੁਹਾਡੀਆਂ ਸਰਦਾਰਾਂ ਦੀਆਂ ਲੜਕੀਆਂ ਦੇ ਹੱਥਾਂ ਤੇ ਤੇ ਮੋਢਿਆਂ ਤੱਕ ਮਹਿੰਦੀ ਲਾਉਂਦੇ ਨੇ ਫੜ ਫੜ ਕੇ। ਸਰਦਾਰਾਂ ਦੀਆਂ ਧੀਆਂ ਦੀਆਂ ਗੋਡਿਆਂ ਤੱਕ ਮਹਿੰਦੀ ਲਾਉਂਦੇ। ਡੁੱਬ ਕੇ ਨਹੀਂ ਮਰ ਜਾਣਾ ਚਾਹੀਦਾ ਸਾਨੂੰ? ਸਾਨੂੰ ਮਰ ਨਹੀਂ ਜਾਣਾ ਚਾਹੀਦਾ ਮੋਹਰਾਂ ਖਾ ਕੇ? ਹਾਂ, ਸਾਡੀਆਂ ਸਰਦਾਰਾਂ ਦੀਆਂ ਧੀਆਂ ਹੋਣ ਤੇ ਬਿਹਾਰ ਯੂਪੀ ਦੇ ਤੁਹਾਡੀਆਂ ਧੀਆਂ ਭੈਣਾਂ ਦੇ ਲੱਤਾਂ ਪਕੜਦੇ ਹੋਣ, ਬਾਹਾਂ ਤੇ ਹੱਥ ਲਾ ਲਾ ਕੇ ਮਹਿੰਦੀ ਲਾਉਂਦੇ ਹੋਣ, ਸਾਨੂੰ ਮਰ ਜਾਣਾ ਚਾਹੀਦਾ ਸ਼ਰਮ ਦੇ ਵਿੱਚ। ਭੈਣੋ, ਮੈਂ ਤੁਹਾਡੇ ਚਰਨਾਂ 'ਚ ਵੀ ਬੇਨਤੀ ਕਰਦਾ, ਮਾਂ-ਬਾਪ ਨੂੰ ਕਦੇ ਤੱਦੀ ਨਾ ਦਿਆ ਕਰੋ। ਪੱਗ ਬੰਨ੍ਹ ਕੇ ਜਦੋਂ ਬਾਪੂ ਤੁਹਾਨੂੰ ਭਈਆਂ ਦੇ ਕੋਲ ਛੱਡ ਕੇ ਆਉਂਦਾ, ਪਤਾ ਨਹੀਂ ਬਾਪੂ ਦਾ ਮਰਨ ਹੁੰਦਾ ਕਿ ਨਹੀਂ ਹੁੰਦਾ, ਸਾਡਾ ਤੇ ਮਰਨ ਉਦੋਂ ਹੁੰਦਾ। ਕਾਹਦੀ ਸਾਡੀ ਸਰਦਾਰੀ ਰਹਿ ਗਈ ਦੁਨੀਆ ਤੇ ਅੱਜ? ਕਾਹਦੀਆਂ ਸਾਡੀਆਂ ਪੱਗਾਂ ਰਹਿ ਗਈਆਂ? ਵਿਖਾਵੇ ਦੀਆਂ ਰਹਿ ਗਈਆਂ, ਬਾਕੀ ਸਰਦਾਰੀ ਸਰਦੂਰੀ ਸਾਡੇ ਪੱਲੇ ਕੁਝ ਨਹੀਂ। ਮੈਂ ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ, ਕਦੇ ਮਾਂ-ਬਾਪ ਨੂੰ ਤੱਦੀ ਨਾ ਦਿਓ, ਮੈਂ ਵਿਆਹ ਤੇ ਮਹਿੰਦੀ ਲਵਾਉਣੀ, ਮੈਨੂੰ ਮਹਿੰਦੀ ਲਵਾ ਕੇ ਲਿਆ।